Akali Dal is not a political party, it's a movement. ਉਹ ਬਿਜਲੀ ਪੈਦਾ ਕਿਹਨੇ ਕੀਤੀ? ਅਕਾਲੀ ਦਲ ਨੇ। ਉਹ 200 ਯੂਨਿਟ ਤਾਂ ਅਸੀਂ ਵੀ ਦਿੰਦੇ ਸੀ, ਅਸੀਂ ਆਟਾ ਦਾਲ ਵੀ ਦਿੰਦੇ ਸੀ, ਸ਼ਗਨ ਵੀ ਦਿੰਦੇ ਸੀ, ਪੈਨਸ਼ਨਾਂ ਵੀ ਦਿੰਦੀਆਂ ਸੀ। ਜਿਹੜਾ ਸੇਵਾ ਕੇਂਦਰ ਮੈਂ ਖੋਲ੍ਹੇ, ਉਹ ਬੰਦ ਕਰਤੇ, ਉਸੇ ਬਿਲਡਿੰਗ ਰੰਗ ਚੇਂਜ ਕਰਕੇ ਤੁਸੀਂ ਮੁਹੱਲਾ ਕਲੀਨਿਕ ਬਣਾਤਾ।
ਤੁਹਾਨੂੰ ਲੱਗਦਾ ਲੋਕਾਂ ਨੂੰ ਹੁਣ ਉਹ ਡਿਵੈਲਪਮੈਂਟ ਯਾਦ ਆਉਣ ਲੱਗ ਗਈ?
Look at the infrastructure.
ਤੁਹਾਨੂੰ ਕੀ ਲੱਗਦਾ 13 ਸੀਟਾਂ ਤੇ ਕਿੱਥੇ ਕਿੱਥੇ ਤੁਹਾਨੂੰ ਲੱਗਦਾ ਕਿ ਅਕਾਲੀ ਦਲ ਹੈ ਜਿਹੜਾ ਇੱਕ ਟਫ ਫਾਈਟ ਦੇ ਰਿਹਾ?
ਜਿੰਨੀਆਂ 13 ਸੀਟਾਂ ਹੈ, ਅਕਾਲੀ ਦਲ 1 ਜਾਂ 2 ਪੋਜੀਸ਼ਨ ਤੇ ਹੈ।
ਤੇ ਬਾਦਲ ਸਾਹਿਬ ਨੂੰ ਕੀ ਲੱਗਦਾ ਕਿ ਗੱਠਜੋੜ ਨਾ ਕਰਨ ਦਾ ਫਾਇਦਾ ਹੋਏਗਾ ਜਾਂ ਨੁਕਸਾਨ ਹੋਏਗਾ?
ਮੈਂ ਕਿਤੇ ਵੀ ਅਕਾਲੀ ਦਲ ਦੀ ਪ੍ਰਸਟੀਜ, ਸਿੱਖ ਕੌਮ ਦੀ ਪ੍ਰਸਟੀਜ ਤੇ ਪੰਜਾਬੀਆਂ ਦੀ ਪ੍ਰਸਟੀਜ ਤੇ ਮੈਂ ਕੰਪਰੋਮਾਈਜ਼ ਨਹੀਂ ਕਰ ਸਕਦਾ।
ਪੂਰੇ ਮੁਲਕ ਦੇ ਵਿੱਚ ਖੇਤਰੀ ਪਾਰਟੀਆਂ ਦਾ ਦਾਇਰਾ ਸੁੰਗੜਦਾ ਜਾ ਰਿਹਾ ਜਾਂ ਸੁੰਗੇੜਿਆ ਜਾ ਰਿਹਾ।
ਤੇ ਜੇ ਖੇਤਰੀਆਂ ਪਾਰਟੀਆਂ ਖਤਮ ਹੋ ਗਈ, ਇੱਥੇ ਕਿਓਸ ਹੋ ਜਾਊਗਾ।
ਇਹ ਜਿਹੜਾ ਤਰੀਕਾ ਕਿਸਾਨਾਂ ਦਾ ਉਹਨਾਂ ਨੂੰ ਪ੍ਰਚਾਰ ਕਰਨ ਤੋਂ ਰੋਕਣ ਦਾ ਇਹ ਤਰੀਕਾ ਤੁਹਾਨੂੰ ਠੀਕ ਲੱਗਦਾ?
ਨਹੀਂ, ਮੈਂ ਬੜਾ ਕਲੀਅਰ ਹਾਂ, ਪ੍ਰਚਾਰ ਕਰਨਾ ਸਾਰਿਆਂ ਦਾ ਹੱਕ ਹੈ। ਆਪਾਂ ਵੋਟਾਂ ਪਾਈਏ, ਵੋਟਾਂ ਨਾਲ ਜਵਾਬ ਦਿਓ।
ਮਤਲਬ ਵੋਟਾਂ ਦਾ ਜਵਾਬ ਦਿਓ ਉਹਦਾ। 2022 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਹੜੀ ਵੋਟ ਪਈ, ਉਹ ਵੋਟ ਸ਼ੇਅਰ ਜਿਹੜਾ ਤੁਹਾਡੇ ਮੁਤਾਬਕ ਉਹ ਡਗਮਗਾਏਗਾ। ਤੁਸੀਂ ਇੰਨੇ ਸ਼ੋਰ ਕਿਉਂ ਕਿ ਤੁਹਾਡੇ ਕੋਲ ਹੀ ਵਾਪਸ ਆਏਗਾ? Why not Congress?
ਲੋਕਾਂ ਨੇ ਸਾਡੀ ਡਿਵੈਲਪਮੈਂਟ ਦੇਖੀ ਹੈ, ਸਾਡੀ ਕ੍ਰੈਡੀਬਿਲਟੀ ਹੈ। ਕਾਂਗਰਸ ਦੀ ਕਿਹੜੀ ਕ੍ਰੈਡੀਬਿਲਟੀ ਹੈ? ਅੱਧੀ ਕਾਂਗਰਸ ਤਾਂ ਬੀਜੇਪੀ ਚਲੇਗੀ।
ਬੀਬਾ ਜੀ ਤਿੰਨ ਵਾਰ ਐਮਪੀ ਬਣ ਚੁੱਕੇ ਨੇ, ਉਹ ਚੌਥੀ ਵਾਰੀ ਲੋਕ ਕਿਉਂ ਚੁਣਨਗੇ?
ਜੋ ਕੰਮ ਹਰਸਿਮਰਤ ਨੇ ਇੱਥੇ ਕੀਤੇ ਹੈ, ਇਹਦਾ ਕੰਪੇਅਰ ਕੋਈ ਹੋ ਨਹੀਂ ਸਕਦਾ।
ਤੁਸੀਂ ਕਿਉਂ ਨਹੀਂ ਇਲੈਕਸ਼ਨ ਲੜੀ ਬਾਦਲ ਸਾਹਿਬ?
ਮੇਰੀ ਰਿਸਪੌਂਸਿਬਿਲਟੀ ਪਾਰਟੀ ਦੀ, ਪੂਰੀ ਪੰਜਾਬ ਦੀ ਹੈ, ਇਸ ਕਰਕੇ ਮੈਂ ਨਹੀਂ ਲੜ ਰਿਹਾ।
ਉਹ ਕਹਿੰਦਾ ਕਿ ਦੇਖੋ ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ, ਮੁਹੱਲਾ ਕਲੀਨਿਕ ਬਣਾਏ ਆ।
ਨਵੀਂ ਚੀਜ਼ ਬਣਾਉਣ, ਨਵੀਂ ਚੀਜ਼ ਬਣਾਉਣ।
ਅਕਾਲੀ ਦਲ ਜਿੱਤ ਕੇ ਕਿਤੇ ਬੀਜੇਪੀ ਨਾਲ ਗੱਠਜੋੜ ਤਾਂ ਨਹੀਂ ਕਰ ਲੇਗਾ ਦੁਬਾਰਾ?
ਜੇ ਕਰਨਾ ਹੁੰਦਾ ਤਾਂ ਪਹਿਲੇ ਨਹੀਂ ਕਰ ਸਕਦੇ ਸੀ? ਸਾਡੇ ਕੋਲੇ ਚੋਇਸ ਸੀ ਪਹਿਲੇ।
ਤੁਹਾਡੇ ਕੋਲ ਚੋਇਸ ਨਹੀਂ ਸੀ ਨਾ, ਕਿਸਾਨ ਫਿਰ ਤੁਹਾਡੇ ਖਿਲਾਫ ਖੜੇ ਹੋ ਜਾਂਦੇ।
ਨਹੀਂ, ਕਿਸਾਨ ਤਾਂ ਪਿਛਲੀ ਵਾਰ ਵੀ ਸੀ।
ਪ੍ਰਧਾਨ ਮੰਤਰੀ ਦੀ ਰੈਲੀ ਨਾਲ ਵੀ ਕੋਈ ਫਰਕ ਨਹੀਂ ਪੈਣ ਲੱਗਾ।
ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਦੀ ਤੁਸੀਂ ਅੱਜ ਕੱਲ੍ਹ ਸਪੀਚਾਂ ਸੁਣੋ,
ਉਹ ਕਹਿੰਦੇ ਵੀ ਅਸੀਂ ਤਾਂ ਮੁਸਲਮਾਨਾਂ ਦੀ ਗੱਲ ਕੀਤੀ ਹੈ, ਸਿੱਖਾਂ ਦੀ ਗੱਲ ਥੋੜ੍ਹੀ ਕੀਤੀ ਹੈ।
ਆਹ ਇੱਕ ਅਸੂਲੀ ਲੜਾਈ ਹੈ, ਆਹ ਦੇਸ਼ ਸਾਰਿਆਂ ਦਾ।